ਸਤਿ ਸ਼੍ਰੀ ਅਕਾਲ, ਤੇ ਜੁੜੇ ਹੋ ਮਝੈਲ PRO TV ਦੇ ਨਾਲ ਤੇ ਮੈਂ ਤੁਹਾਡੇ ਨਾਲ ਸਰਬਜੀਤ ਸਿੰਘ। ਗੁਰੂ ਲਾਧੋ ਦੇ ਦਿਵਸ ਵਿੱਚ ਆਈਆਂ ਸੰਗਤਾਂ ਨੇ ਠਾਠਾਂ ਮਾਰਦਾ ਇਕੱਠ ਸ੍ਰੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਉੱਤੇ ਅਸੀਂ ਇਸ ਟਾਈਮ ਮੌਜੂਦ ਹਾਂ, ਜਿੱਥੇ ਸੈਂਕੜੇ ਲੱਖਾਂ ਕਰੋੜਾਂ ਦੀ ਤਾਦਾਦ ਵਿੱਚ ਜਿਹੜੇ ਆ ਲੋਕ ਨਤਮਸਤਕ ਹੋ ਕੇ ਆਪੋ ਆਪਣੀਆਂ ਪਾਰਟੀਆਂ ਦੇ ਜਿਹੜੇ ਪੰਡਾਲ ਲੱਗੇ ਹੋਏ ਨੇ, ਉਹਨਾਂ ਵਿੱਚ ਸ਼ਿਰਕਤ ਜਿਹੜੀ ਆ ਉਹ ਕਰ ਰਹੇ ਨੇ। ਸਾਡੇ ਨਾਲ ਭਾਈ ਨੇ। ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜਾ ਪਿੰਡ ਆ ਤੇ ਕਿਹੜੇ ਸ਼ਹਿਰ ਤੋਂ ਆਏ ਜੀ?
ਮੈਂ ਜਸਵਿੰਦਰ ਸਿੰਘ ਜੀ, ਪਿੰਡ ਸਾਦਿਕ, ਜ਼ਿਲ੍ਹਾ ਫਰੀਦਕੋਟ ਤੋਂ ਜੀ।
ਫਰੀਦਕੋਟ ਤੋਂ। ਐਤਕਾਂ ਦੋ ਹਜ਼ਾਰ ਸਤਾਈ ਚ ਕਿਹਦਾ ਨੰਬਰ ਲਗਾ ਰਹੇ ਜੀ? ਕਿਹੜੀ ਸਰਕਾਰ ਵਧੀਆ ਲੱਗਦੀ ਤੁਹਾਨੂੰ?
ਇਹ ਤਾਂ ਹੁਣ ਜੀ ਸਭ ਨੂੰ ਪਤਾ ਹੀ ਹੈ, ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਤੇ ਭਾਈ ਸਰਬਜੀਤ ਸਿੰਘ ਖਾਲਸਾ, ਜਿਨ੍ਹਾਂ ਨੂੰ ਅਹ, ਪਹਿਲਾਂ ਹੀ ਲੋਕਾਂ ਨੇ ਜਿਹੜਾ ਫਤਵਾ ਦੇ ਚੁੱਕੇ ਆ।
ਪਰ ਉਹਨਾਂ ਉੱਤੇ ਤੇ ਗਲਤ ਚੈਟ ਦੇ ਲੜਕੀਆਂ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ ਉੱਪਰ।
ਇਹਦਾ ਜੀ ਕਿਰਦਾਰ ਕੁਸ਼ੀ ਕਿਰਦਾਰ ਕੁਸ਼ੀ ਕੀਤੀ ਜਾਂਦੀ ਹੈ। ਜਿਹੜੇ ਅੱਗੇ ਆਉਂਦੇ ਆ ਸਿੱਖੀ ਲਈ ਜਾਂ ਪੰਥ ਲਈ ਜਾਂ ਪੰਜਾਬ ਲਈ, ਪੰਜਾਬੀਅਤ ਲਈ ਕੁਝ ਕਰਨਾ ਚਾਹੁੰਦੇ ਆ, ਉਹਨਾਂ ਦੀ ਹਮੇਸ਼ਾ ਕਿਰਦਾਰ ਕੁਸ਼ੀ ਕੀਤੀ ਜਾਂਦੀ ਹੈ। ਹੋਰ ਕੋਈ ਮੁੱਦਾ ਨਹੀਂ ਹੁੰਦਾ ਸਰਕਾਰਾਂ ਕੋਲੇ ਜਾਂ ਉਹਨਾਂ ਦੇ ਵਿਰੋਧੀਆਂ ਕੋਲੇ, ਜੋ ਪੰਥ ਦੇ ਵਿਰੋਧੀ ਨੇ। ਬਸ ਉਹ ਫਿਰ ਜਿਹੜੇ ਗੁਰੂ ਦੇ ਪਿਆਰੇ ਹੁੰਦੇ ਨੇ, ਜਿਹੜੇ ਪੰਥ ਨੂੰ ਜਾਂ ਪੰਜਾਬ ਨੂੰ ਅੱਗੇ ਲਿਜਾਣਾ ਚਾਹੁੰਦੇ ਨੇ, ਉਹਨਾਂ ਦੀ ਫਿਰ ਕਿਰਦਾਰ ਕੁਸ਼ੀ ਕੀਤੀ ਜਾਂਦੀ ਹੈ।
ਐਸਪੀ ਹਰਪਾਲ ਸਿੰਘ ਦਾ ਪਿੱਛੇ ਜੇ ਬਿਆਨ ਸੁਣਿਆ ਸੀ ਕਿ ਅੰਮ੍ਰਿਤਪਾਲ ਸਾਹਿਬ ਦੀ ਜਿਹੜੇ ਅੰਮ੍ਰਿਤਪਾਲ ਐਮਪੀ ਨੇ, ਉਹਨਾਂ ਦੀ ਮਾਤਾ ਜੀ ਨੂੰ ਉਹ ਕਹਿਣ ਦੇ ਕਿ ਨੇ ਕਿ ਤੁਹਾਡੇ ਬੇਟੇ ਨੇ ਪੰਜਾਬ ਵਿੱਚ ਬਹੁਤ ਅੱਗ ਲਾਈ ਹੋਈ ਹੈ। ਕੀ ਕਹਿਣਾ ਚਾਹੋਗੇ?
ਹਾਂਜੀ, ਅੱਗ ਲਾਈ ਨਹੀਂ, ਅੱਗ ਬੁਝਾ ਰਹੇ ਆ ਜਿਹੜੀ ਅੱਗ ਲੱਗੀ ਹੋਈ ਹੈ ਨਸ਼ਿਆਂ ਦੀ। ਸਾਡੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਅਸੀਂ ਆਪਣੇ ਸਾਦਿਕ ਨਗਰ ਵਿੱਚ ਵੀ ਕਮੇਟੀ ਬਣਾਈ ਸੀ, ਹੁਣ ਵੀ ਚੱਲ ਰਹੀ ਹੈ। ਸਾਡੇ ਹਾਲਾਤ ਇੰਨੇ ਮਾੜੇ ਆ ਇਲਾਕੇ ਦੇ, ਮਾਲਵੇ ਦੇ, ਖਾਸ ਕਰਕੇ ਫਰੀਦਕੋਟ, ਬਠਿੰਡਾ, ਇਹ ਇੰਨੇ ਕੁ ਮਾੜੇ ਹਾਲਾਤ ਨੇ ਨਸ਼ੇ ਪੱਖੋਂ। ਸਰਕਾਰਾਂ ਕਹਿ ਰਹੀਆਂ ਕਿ ਅਸੀਂ ਕਰ ਕਰ ਰਹੇ ਹਾਂ, ਕਰਨਾ ਚਾਹੀਦਾ ਕਿਉਂਕਿ ਸਰਕਾਰਾਂ ਦਾ ਫਰਜ਼ ਬਣਦਾ, ਪਰ ਰੋਜ਼ ਸਾਡੇ ਪਿੰਡਾਂ ਦੇ ਵਿੱਚ ਵੈਨ ਪੈਂਦੇ ਨੇ ਮਾਵਾਂ ਦੇ। ਉਹ ਜਿਹੜੇ ਅੰਦਰ ਅੱਗ ਮੱਚਦੀ ਸੀ ਮਾਵਾਂ ਦੇ, ਉਹਨੂੰ ਬੁਝਾ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਜੀ।
ਉਹ ਕਹਿੰਦੇ, ਉਹਨਾਂ ਦਾ ਇੱਕ ਦੂਜਾ ਬਿਆਨ ਸੀ ਕਿ ਬਹੁਤ ਪੈਸਾ ਤੁਸੀਂ ਕਮਾ ਲਿਆ। ਤੇ ਕਿੱਥੋਂ ਪੈਸਾ ਆਉਂਦਾ ਇੰਨਾ ਅੰਮ੍ਰਿਤਪਾਲ ਸਾਹਿਬ ਨੂੰ? ਉਹ ਜੇਲ੍ਹ 'ਚ ਭੇਜੀ ਆਂਡੇ ਕੋਈ ਫੈਕਟਰੀ ਲੱਗੀ ਕੋਈ?
ਦੇਖੋ ਜੀ, ਜਿਹੜਾ ਕੌਮ ਲਈ ਤੁਰਦਾ, ਖਾਲਸਾ ਪੰਥ ਐਡਾ ਮਹਾਨ ਹੈ, ਸਾਡਾ ਗੁਰੂ ਐਡਾ ਵੱਡਾ ਆ, ਆ ਪੈਸਾ ਪੂਸਾ ਦਾ ਕੋਈ ਚੀਜ਼ ਨਹੀਂ ਹੈ। ਤੇ ਗੁਰੂ ਦਾ ਖਾਲਸਾ ਤਖਤਾਂ ਨੂੰ ਹਮੇਸ਼ਾ ਆਪਣੀ ਜੁੱਤੀ ਦੇ ਨੋਕ ਤੇ ਰੱਖਦਾ ਆ, ਅਹੁਦਿਆਂ ਨੂੰ। ਅਹੁਦਿਆਂ ਦੇ ਲਈ ਇੱਥੇ ਗੱਲ ਹੈ ਪੰਜਾਬ ਦੀ, ਪੰਜਾਬੀਅਤ ਦੀ ਤੇ ਪੰਜਾਬ ਨੂੰ ਬਚਾਉਣ ਦੀ ਤੇ ਖਾਲਸਾ ਪੰਥ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਣ ਦੀ। ਇਹ ਜਿਹੜੇ ਝੂਠੇ ਇਲਜ਼ਾਮ ਲਾਉਂਦੇ ਨੇ, ਪੈਸਾ ਤਾਂ ਕੌਮ ਪਤਾ ਨਹੀਂ ਕਿੰਨਾ ਕੁ ਸੱਟ ਦਿੰਦੀ ਹੈ, ਕੌਮ ਕੋਲੇ ਘਾਟਾ ਹੀ ਕੋਈ ਨਹੀਂ।
ਬਿਲਕੁਲ।
ਠੀਕ ਹੈ, ਖਜ਼ਾਨੇ ਭਰੇ ਨੇ। ਇਸ ਕਰਕੇ ਝੂਠੇ ਇਲਜ਼ਾਮ, ਇਹਨਾਂ ਦੇ ਕੋਈ ਮਹੱਤਵ ਹੈ ਨਹੀਂ ਹੈ, ਇਹਨਾਂ ਦੀ ਕੋਈ ਵੈਲਿਊ ਨਹੀਂ ਹੈਗੀ। ਉਹ ਬੋਲਦੇ ਨੇ, ਅੰਦਰੋਂ ਅੰਦਰ ਖੁਦ ਸੜੇ ਪਏ ਨੇ, ਉਹਨੂੰ ਇਦਾਂ ਲੱਗਦਾ ਕਿ ਅੱਗ ਲੱਗ। ਹਾਂ, ਉਹਨਾਂ ਦੇ ਅੰਦਰ ਅੱਗ ਜ਼ਰੂਰ ਲਾਤੀ ਭਾਈ ਅੰਮ੍ਰਿਤਪਾਲ ਸਿੰਘ ਨੇ, ਜਿਹੜੇ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਸੀ, ਪੰਜਾਬ ਨੂੰ ਨਾਸ ਕਰਨਾ ਚਾਹੁੰਦੇ ਸੀ। ਸਭ ਤੋਂ ਵੱਡੀ ਗੱਲ ਜੇ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨਾ ਚਾਹੁੰਦੇ ਸੀ।
ਦੋ ਹਜ਼ਾਰ ਸਤਾਈ ਵਿੱਚ ਮੁੱਖ ਮੰਤਰੀ ਕਿਹਨੂੰ ਦੇਖਣਾ ਚਾਹੁੰਦੇ?
ਸਰਦਾਰ ਅੰਮ੍ਰਿਤਪਾਲ ਸਿੰਘ ਜੀ।
ਪਰ ਉਹਨਾਂ ਉੱਤੇ ਤੇ ਐਲੀਗੇਸ਼ਨ ਲੱਗਣ ਡਿਆ ਕਿ ਉਹ ਕੁੜੀਆਂ ਨਾਲ ਚੈਟ ਕਰਦੇ ਗਲਤ।
ਇਹ ਸਭ ਝੂਠੇ ਐਲੀਗੇਸ਼ਨ ਨੇ, ਇਹ ਪਹਿਲਾਂ ਤੋਂ ਹੀ ਲੱਗਦੇ ਆ, ਕਿਉਂਕਿ ਸਰਕਾਰ ਦੇ ਨਾਲ।
ਭੈਣ ਜੀ, ਦੋ ਹਜ਼ਾਰ ਸਤਾਈ ਚ ਕਿਹਨੂੰ ਮੁੱਖ ਮੰਤਰੀ ਵੇਖਣਾ ਚਾਹੁੰਦੇ ਜੀ?
ਅੰਮ੍ਰਿਤਪਾਲ ਸਿੰਘ ਨੂੰ।
ਉਹਨਾਂ ਉੱਤੇ ਐਲੀਗੇਸ਼ਨ ਲੱਗਣ ਡਿਆ ਕਿ ਉਹ ਕੁੜੀਆਂ ਨਾਲ ਚੈਟ ਕਰਦੇ।
ਚਾਹੇ ਜੋ ਮਰਜ਼ੀ ਲਾਈ ਜਾਣ, ਮੈਂ ਤੇ ਉਹ ਮਰਜ਼ੀ ਤੇਰੇ ਤੇ ਲਾਈ ਜਾਵਾਂ ਝੂਠਾ ਇਲਜ਼ਾਮ।
ਪਰ ਪਿੱਛੇ ਜੇ ਐਮ- ਅਹ ਉਹਨਾਂ ਦੀ ਮਾਤਾ ਜੀ ਨਾਲ ਐਸਪੀ ਸਾਹਿਬ ਹਰਪਾਲ ਸਿੰਘ ਜੀ ਉਹ ਬੋਲ ਰਹੇ ਸਨ ਕਿ ਤੁਹਾਡੇ ਬੇਟੇ ਨੇ ਪੰਜਾਬ ਵਿੱਚ ਬਹੁਤ ਅੱਗ ਲਾਈ ਹੈ। ਦੱਸੋਗੇ ਥੋੜੀ ਜਿਹੀ ਕਿਹੜੀ?
ਸਰਕਾਰ ਨੇ ਬਹੁਤ ਅੱਗ ਲਾਈ, ਸਰਕਾਰ ਨੇ ਲਾਈ, ਉਹਨੇ ਨਹੀਂ ਕੋਈ ਅੱਗ ਲਾਈ। ਸਰਕਾਰਾਂ ਅੱਗ ਲਾਉਂਦੀਆਂ ਵਾ, ਜਿਹੜੇ ਦੇਸ਼ ਦਾ ਭਲਾ ਕਰਦੇ ਉਹ ਨਹੀਂ ਅੱਗ ਲਾਉਂਦੇ। ਉਹ ਸਾਡਾ ਸਿੱਖ ਵੀਰ ਵਾ, ਉਹ ਸਾਡਾ ਬੁਰਾ ਨਹੀਂ ਤੱਕ ਸਕਦਾ।
ਦੋ ਹਜ਼ਾਰ ਸਤਾਈ ਵਿੱਚ ਕਿਹੜਾ ਚਿਹਰਾ ਵੇਖਣਾ ਚਾਹੁੰਦੇ ਜੀ ਮੁੱਖ ਮੰਤਰੀ ਦਾ?
ਭਾਈ ਅੰਮ੍ਰਿਤਪਾਲ ਜੀ ਦਾ।
ਸੋ ਸੰਗਤਾਂ ਦੇ ਰੂਬਰੂ ਤੁਹਾਨੂੰ ਕਰਵਾਉਣੇ ਆ, ਹਰ ਇੱਕ ਪ੍ਰਕਾਰ ਦੀ ਜਿਹੜੇ ਸਿੱਖ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਕਿਸ ਤਰ੍ਹਾਂ ਦਾ ਚਿਹਰਾ, ਕਿਹੜਾ ਉਹ ਨਾਮੀ ਚਿਹਰਾ ਜਿਹੜਾ ਉਹ ਸੰਗਤਾਂ ਦੇਖਣੀਆਂ ਚਾਹੁੰਦੀਆਂ ਨੇ। ਭਾਈ ਸਤਿ ਸ੍ਰੀ ਅਕਾਲ, ਕਿਹੜਾ ਸ਼ਹਿਰ ਹੈ ਜੀ?
ਆਪਣਾ ਸ਼ਹਿਰ ਇਹੀ ਹੈ ਜੀ।
ਦੋ ਹਜ਼ਾਰ ਸਤਾਈ ਚ ਮੁੱਖ ਮੰਤਰੀ ਦਾ ਚਿਹਰਾ ਕਿਹਨੂੰ ਵੇਖਣਾ ਚਾਹੁੰਦੇ ਜੀ?
ਵੇਖੋ, ਸਰਕਾਰ ਆ ਸਕਦੀ, ਅਕਾਲੀ ਵੀ ਆ ਸਕਦੀ ਹੈ, ਕਾਂਗਰਸ ਵੀ ਆ ਸਕਦੀ ਹੈ।
ਅੱਛਾ ਜੀ, ਧੰਨਵਾਦ।
ਹਾਂਜੀ।
ਗਰਮ ਹੋ ਗਿਆ, ਚਾਲੂ ਹੈ। ਦੋ ਹਜ਼ਾਰ ਸਤਾਈ ਸੀਐਮ ਦਾ ਚਿਹਰਾ ਕਿਹੜਾ ਵੇਖਣਾ ਚਾਹੁੰਦੇ ਜੀ?
ਇਹ ਤਾਂ ਹੁਣ ਰੱਬ ਹੀ ਜਾਣਦਾ ਨਾ।
ਰੱਬ ਨੇ ਤੁਹਾਨੂੰ ਭੇਜਿਆ ਵੋਟਾਂ ਪਾਉਣ ਨੂੰ।
ਉਹ ਵੋਟਾਂ ਤੇ ਪੈ ਜਾਣਗੀਆਂ, ਪਰ ਵੇਖੋ ਐਤਕੀ ਹਾਲਾਤ ਨਹੀਂ ਕਿਸੇ ਪਾਰਟੀ ਦੇ ਪੰਜਾਬ ਦੇ।
ਹਾਂ, ਨਵੀਂ ਉੱਠਣ ਵਾਲੀ ਬਣਦੀ, ਕੋਈ ਨਵੀਂ ਉੱਠ ਕੇ ਆਊਗੀ?
ਕੋਈ ਨਵੀਂ ਕਿੱਥੋਂ ਉੱਠ ਕੇ ਆਊਗੀ?
ਹਾਂ,
ਪਹਿਲੀਆਂ ਨਹੀਂ ਚੱਲਣ ਡੀਆਂ ਤੇ ਨਵੀਂ ਕਿੱਥੋਂ?
ਪਹਿਲੇ ਚੱਲਣ। ਧੰਨਵਾਦ ਜੀ। ਸਤਾਈ ਚ ਸੀਐਮ ਦਾ ਚਿਹਰਾ ਕਿਹੜਾ ਵੇਖਣਾ ਚਾਹੁੰਦੇ ਜੀ? ਇਹ ਕੈਮਰੇ ਵੱਲ ਮੂੰਹ ਕਰਕੇ।
ਚੰਨੀ, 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 ਚੰਨੀ ਆਊ ਐਤਕੀ।
ਚੰਨੀ। ਚਲੋ ਜੀ, ਧੰਨਵਾਦ ਜੀ। ਸੀਐਮ ਦਾ ਚਿਹਰਾ ਕਿਹੜਾ ਵੇਖਣਾ ਦੋ ਹਜ਼ਾਰ ਸਤਾਈ ਚ?
ਹਾਂਜੀ,
ਜਿਹੜੀ ਤੁਸੀਂ ਫੋਟੋ ਫੜੀ ਆ, ਇਹਨਾਂ ਨੇ ਅੱਗ ਲਾਈ ਹੋਈ ਪੰਜਾਬ 'ਚ।
ਕਿਹਨਾਂ ਅੱਗ ਲਾਈ ਪੰਜਾਬ ਦੀ?
ਅੱਗ ਨਹੀਂ ਲਾਈ।
ਐਸਪੀ ਸਾਹਿਬ ਕਹਿਣ ਦੇ ਹਰਪਾਲ ਸਿੰਘ,
ਐਸਪੀ ਸਾਹਿਬ ਨੇ ਸਭ ਤੋਂ ਜ਼ਿਆਦਾ ਐਸਪੀ ਸਾਹਿਬ ਨੇ ਲਾਈ ਅੱਗ। ਜਿੰਨੀ ਸਰਕਾਰ ਨੇ ਅੱਗ ਲਾਈ, ਐਸਪੀ ਨੇ ਕੀ ਅੱਗ ਨਹੀਂ ਲਾਈ? ਐਸਪੀ ਨਜਾਇਜ਼ ਫੜ ਫੜ ਕੇ ਅੰਦਰ ਦੇਈ ਜਾਂਦਾ। ਇਹਨਾਂ ਨੇ ਆਪਣਾ ਪੰਜਾਬ ਨੂੰ ਸੁਧਾਰਨ ਵਾਸਤੇ ਉੱਠਿਆ ਸੀ।
ਇਹਨਾਂ ਉੱਪਰ ਐਲੀਗੇਸ਼ਨ ਆ ਕਿ ਕੁੜੀਆਂ ਨਾਲ ਚੈਟਾਂ ਕਰਦੇ।
ਕੁੜੀਆਂ ਦਾ ਚਾਟਾ ਕਰਦਾ, ਇਹਨਾਂ ਅੱਖੀ ਵੇਖਿਆ ਕਿਸੇ ਨੇ? ਅੱਖੀ ਵੇਖਿਆ ਤੇ ਮੂੰਹ ਬੋਲੇ ਬੜਾ ਫਰਕ ਹੁੰਦਾ। ਅੱਖੀ ਵੇਖ ਕੇ ਤੇ ਕੋਈ ਕਰੇ, ਜੇ ਮੈਂ ਮੈਂ ਤੁਹਾਨੂੰ ਆਖ ਦੂੰ ਤੁਸੀਂ ਕਿਉਂ ਕੀਤਾ? ਤੁਸੀਂ ਵੇਖਿਆ ਕੋਈ ਇਹਨੂੰ ਅੱਖੀ ਵੇਖ ਕੇ ਕੀਤਾ ਗੱਲ ਕੋਈ? ਜਿਹੜਾ ਅੱਖੀ ਵੇਖਿਆ ਤੇ ਕੰਨੀ ਸੁਣਿਆ ਬੜੀ ਗੱਲ ਹੁੰਦੀ ਆ।
ਹਾਂ,
ਤੇ ਚਾਟਾ ਤਾਂ ਕਰਦੇ ਆ, ਕਿਹੜਾ ਬੰਦਾ ਨਹੀਂ ਆਂਦਾ ਚਾਟਾ ਕਰਦਾ? ਤੇ ਉਹ ਕੀ ਕਰਦੇ ਰਹੇ, ਹੁਣ ਕੀ ਕਰਦੇ ਆ?
ਐਸਪੀ ਸਾਹਿਬ ਕਹਿੰਦੇ ਬਹੁਤ ਪੈਸੇ ਕਮਾ ਲਏ ਇਹਨਾਂ ਨੇ।
ਪੈਸੇ ਉਹ ਹੱਥੀ ਦੇ ਗਿਆ ਸੀ ਅੰਮ੍ਰਿਤਪਾਲ, ਹੱਥੀ ਦਿੱਤੇ ਅੰਮ੍ਰਿਤਪਾਲ ਨੂੰ ਉਹਨੇ ਪੈਸੇ। ਜੇ ਅੰਮ੍ਰਿਤਪਾਲ ਨੂੰ ਹੱਥੀ ਪੈਸੇ ਦੇ ਗਿਆ ਤੇ ਫਿਰ ਅਸੀਂ ਮੰਨ ਲੈਂਦੇ ਆ ਪੈਸੇ ਦਿੱਤੇ ਐਸਪੀ ਸਾਹਿਬ ਨੇ।
ਚਲੋ ਜੀ, ਤਾਂ
ਉਹ ਕੀ ਕਰਦਾ ਪਿਆ? ਉਹ ਘੱਟ ਕਰਦਾ ਪਿਆ। ਲੁੱਟਾਂ ਖੋਹਾਂ ਤੋਂ ਆਪ ਕਰਦੇ ਪਏ ਰੋਡਾਂ ਤੋਂ, ਕਿਹੜੇ ਕੋ ਨਹੀਂ ਪੈਸੇ ਲੈਂਦੇ ਉਹ? ਪੈਸੇ ਤੋਂ ਬਗੈਰ ਉਹ ਸਰਕਾਰ ਚੱਲਦੀ ਆ। ਲੱਖਾਂ ਕਰੋੜਾਂ ਰੁਪਈਆ ਲੈ ਲੈ ਕੇ ਉਹਨਾਂ ਨੇ ਆਪਣੇ ਗੋਲਕੇ ਭਰਿਆ। ਇਹਨੇ ਕੀ ਭਰਿਆ? ਇਹਨੇ ਸੇਵਾ ਕੀਤੀ ਜਿੰਨੀ ਕੀਤੀ ਆ।
ਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਵੇਂ ਭਗਵੰਤ ਮਾਨ ਸਰਕਾਰ ਤੋਂ ਪਹਿਲਾਂ ਉਹ ਕਹਿੰਦੇ ਨਸ਼ੇ ਬੰਦ ਕਰ ਦਾਂਗੇ, ਤੇ ਲੱਗਦਾ ਕਿਤੇ ਨਾ ਕਿਤੇ ਨਸ਼ਿਆਂ ਨੂੰ ਠੱਲ ਪਈ?
ਕੋਈ ਨਸ਼ਾ ਠੱਲ ਨਹੀਂ ਪਈ। ਨ- ਨਸ਼ਾ ਠੱਲ ਪਾਏਗਾ ਤਾਂ ਇਹੋ ਬੱਬਰ ਸ਼ੇਰ ਆਣ ਕੇ ਠੱਲ ਪਾਏਗਾ, ਹੋਰ ਸਰਕਾਰ ਕੋਈ ਨਹੀਂ। ਸਗੋਂ ਜ਼ਿਆਦਾ ਹੋ ਚੁੱਕਾ ਵਾ, ਘਟਿਆ ਨਹੀਂਗਾ।
ਪਰ ਉਹਦੇ ਕੋਠੇ ਢਾਉਂਦੇ ਲੋਕਾਂ ਦੇ।
ਕੋਠੇ ਜੀ ਉਹ ਮਾੜੇ ਬੰਦੇ ਮੇਰੇ ਤੇਰੇ ਵਰਗੇ ਢਾਉਂਦੇ। ਕਿਸੇ ਐਮਐਲਏ ਢਾਇਆ, ਕਿਸੇ ਲੀਡਰ ਦਾ ਢਾਇਆ, ਕਿਸੇ ਐਸਪੀ ਦਾ ਢਾਇਆ ਵਾ, ਪੁਲਿਸ ਵਾਲੇ ਢਾਇਆ ਵਾ, ਜਾਂ ਮੇਰਾ ਢਾਤਾ ਜਾਂ ਭਾਊ ਦਾ ਢਾਤਾ ਜਾਂ ਤੁਹਾਡਾ ਢਾਤਾ, ਹੋਰ ਕਿਸੇ ਦਾ ਢਾਇਆ ਉਹਨਾਂ ਨੇ?
ਚਲੋ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ। ਚਲੋ ਬਈ, ਅਸੀਂ ਇਸ ਟਾਈਮ ਸੰਤੋਖ ਸਿੰਘ ਭਲਾਈਪੁਰ ਜਿਹੜਾ ਪੰਡਾਲ ਉਹਨਾਂ ਲੱਗਾ ਹੋਇਆ, ਉਹਦੇ ਬਿਲਕੁਲ ਅਸੀਂ ਸਾਹਮਣੇ ਖੜੇ ਆ। ਲੋਕਾਂ ਦੇ ਕੋਲੋਂ ਜਿਹੜੇ ਸੁਝਾਅ ਲੈ ਰਹੇ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਵਾ ਸੀਐਮ ਦਾ ਚਿਹਰਾ ਕਿਹਨੂੰ ਦੇਖਣਾ ਚਾਹੁੰਦੇ ਨੇ, ਕੀ ਕੀ ਲੋਕਾਂ ਦੇ ਵਿਚਾਰ ਨਾਲ ਤੁਹਾਡੇ ਰੂਬਰੂ ਅਸੀਂ ਰੱਖਣ ਦੀ ਕੋਸ਼ਿਸ਼ ਕਰ ਰਹੇ ਆ ਕਿ ਲੋਕਾਂ ਦਾ ਕੀ ਹੈ ਇਸ ਵਾਰ ਜਿਹੜਾ ਮਨ ਜਿਹੜਾ ਉਹ ਬਣਿਆ ਹੋਇਆ ਵਾ। ਦੋ ਹਜ਼ਾਰ ਸਤਾਈ ਚ ਸੀਐਮ ਦਾ ਚਿਹਰਾ ਕਿਹਨੂੰ ਵੇਖਣਾ? ਮੁੱਖ ਮੰਤਰੀ ਕਿਹੜਾ ਬਣਾਉਣਾ ਪੰਜਾਬ ਦਾ?
ਉਹਦਾ ਮੁੱਖ ਮੰਤਰੀ ਤੇ ਜਨਤਾ ਨੇ ਬਣਾਉਣਾ ਵਾ, ਇਹ ਸੰਗਤ ਨੇ ਬਣਾਉਣਾ, ਜਿਹੜਾ ਬਣਾਉਣਾ।
ਚਲੋ ਧੰਨਵਾਦ ਜੀ।
ਅਸੀਂ ਤਾਂ ਇੱਧਰ ਹੀ ਆਏ ਆ।
ਦੋ ਹਜ਼ਾਰ ਸਤਾਈ ਚ ਸੀਐਮ ਦਾ ਚਿਹਰਾ ਕਿਹਨੂੰ ਵੇਖਣਾ ਚਾਹੁੰਦੇ?
ਅੰਮ੍ਰਿਤਪਾਲ ਨੂੰ।
ਉਹਨਾਂ ਦੇ ਕੁੜੀਆਂ ਨਾਲ ਚੈਟਾਂ ਕਰਨ ਡਏ ਉਹ।
ਹਾਂ, ਕਿਹੜਾ ਚਾਟਾ ਕਰਨ ਡਿਆ?
ਅੰਮ੍ਰਿਤਪਾਲ।
ਕੌਣ ਕਹਿੰਦਾ?
ਆਹ ਸੋਸ਼ਲ ਮੀਡੀਆ ਤੇ।
ਸੋਸ਼ਲ ਮੀਡੀਆ ਤੇ ਬੜਾ ਕੋ ਕਹਿੰਦੀ, ਸੋਸ਼ਲ ਮੀਡੀਆ ਬਣਾ।
ਐਸਪੀ ਸਾਹਿਬ ਕਹਿਣ ਦੇ ਅੱਗ ਲਾਈ ਪੰਜਾਬ 'ਚ।
ਉਹ ਤੇ ਜੋ ਮਰਜ਼ੀ, ਕਿਹੜਾ ਕਹਿੰਦਾ ਐਸਪੀ?
ਹਰਪਾਲ ਸਿੰਘ ਪਿੱਛੇ ਜੇ ਵੀਡੀਓ ਨਹੀਂ ਵਾਇਰਲ ਹੋਈ?
ਟੱਟੂ ਦਾ ਪਤਾ ਵਾ।
ਹਾਂ।
ਉਹਨੂੰ ਕਾਹਦਾ ਪਤਾ? ਸੀਐਮ ਬਣੂ ਤੇ ਅੰਮ੍ਰਿਤਪਾਲ ਹੀ ਬਣੂਗਾ।
ਪੱਕੀ ਗੱਲ ਹੈ?
ਪੱਕੀ ਗੱਲ, ਸੌ ਪਰਸੈਂਟ ਬਣਾ ਕੇ ਵਿਖਾਵਾਂਗੇ।
ਚਲੋ ਜੀ, ਧੰਨਵਾਦ ਜੀ। ਉਹ ਕਿੱਦਾਂ ਲੱਗਦਾ ਅੰਮ੍ਰਿਤਪਾਲ ਬਾਹਰ ਆਉਂਦਾ, ਸੀਐਮ ਬਣਦਾ ਤੇ ਨਸ਼ੇ ਖਤਮ ਹੋ ਸਕਦੇ ਆ? ਸਾਨੂੰ ਨਹੀਂ ਪਤਾ ਵੀਰ। ਲੰਗਰ ਲੰਗਰ ਛਕਣਾ ਹੈ। ਚਲੋ ਆਹੋ, ਚਲੋ ਕੋਈ ਨਹੀਂ। ਦੋ ਹਜ਼ਾਰ ਸਤਾਈ ਸੀਐਮ ਦਾ ਚਿਹਰਾ ਕਿਹਨੂੰ ਵੇਖਣਾ ਪਸੰਦ ਕਰਦੇ?
ਅਸੀਂ ਨਹੀਂ ਕਿਸੇ ਨੂੰ ਵੇਖਣਾ ਭਰਾਵਾ।
ਕਿਸੇ ਨੂੰ ਨਹੀਂ ਵੇਖਣਾ। ਚਲੋ ਜੀ। ਦੋ ਹਜ਼ਾਰ ਸਤਾਈ ਚ ਸੀਐਮ ਦਾ ਚਿਹਰਾ ਜੀ।
ਹਾਂਜੀ।
ਦੋ ਹਜ਼ਾਰ ਸਤਾਈ ਚ ਸੀਐਮ ਦਾ ਚਿਹਰਾ ਵੇਖਣਾ ਕਿਹੜਾ ਪਸੰਦ ਕਰਦੇ?
ਚੰਨੀ।
ਚੰਨੀ ਜੀ। ਤੁਹਾਡੇ ਵੱਲੋਂ ਜੀ?
ਚੰਨੀ ਸੇਮ ਆਨਸਰ।
ਚੰਨੀ ਜੀ।
ਚੰਨੀ।
ਪਰ ਇਹ ਤੇ ਮੁੜ ਕੇ ਕਾਂਗਰਸ ਨੂੰ ਰ- ਲਾਗੇ ਜਾ ਕੇ ਕਮਲ ਐਸਾ ਪੈ ਜਾਂਦਾ, ਮੁੜ ਕੇ ਸੀਐਮ ਦਾ ਚਿਹਰਾ ਦੇ ਪਾਉਂਦੇ।
ਕਿੱਦਾਂ?
ਪਿਛਲੀ ਵਾਰ ਵੀ ਜਿਹੜਾ ਸੀਐਮ ਦਾ ਚਿਹਰਾ ਨਹੀਂ ਸੀ ਇਹ ਦੇ ਪਾਏ, ਤਾਂ ਕਰਕੇ ਹੋ ਸਕਦਾ ਪਿਛਲੀ ਵਾਰੀ ਸਰਕਾਰ ਇਹਨਾਂ ਦੀ ਰਹਿ ਗਈ ਸੀ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਹੁਣ ਆਮ ਪਾਰਟੀ ਬਣਾਈ ਆ ਲੋਕਾਂ ਨੇ ਤੇ ਆਮ ਪਾਰਟੀ ਨੇ ਕੁਝ ਵੀ ਨਹੀਂ ਕੀਤਾ।
ਨਸ਼ੇ ਖਤਮ ਕਰਨਾ ਹੈ ਭਾਜੀ।
ਸਾਡਾ ਬਾਬਾ ਬਕਾਲਾ ਸਾਹਿਬ ਹਲਕਾ ਵਾ ਤੇ ਸਭ ਨੂੰ ਵੱਡੀ ਗੱਲ ਮਹਾਰਾਜ ਦਾ ਘਰ ਵਾ ਤੇ ਕਿਸੇ ਅੱਜ ਤੱਕ ਐਮਐਲਏ ਨੇ ਕਿਸੇ ਨੇ ਹੁਣ ਮੇਲਾ ਹੀ ਨਾ ਤੇ ਹੁਣ ਆਣ ਕੇ ਲੋਕਾਂ ਨੇ ਮਾੜਾ ਜਿਹਾ ਕੰਮ ਕੀਤਾ। ਕਦੀ ਸਾਡਾ ਕੋਈ ਸੜਕ ਨਹੀਂ ਬਣੀ ਬਾਬਾ ਬਕਾਲਾ ਸਾਹਿਬ ਲੱਗ ਲੱਗ ਜਿੰਨੀ ਸੜਕਾਂ ਖਰਾਬ ਆ, ਕਿਸੇ ਨੇ ਕੋਈ ਕੰਮ ਨਹੀਂ ਕੀਤਾ, ਠੀਕ ਹੈ ਨਾ? ਇਸ ਕਰਕੇ ਆਪਾਂ ਹੁਣ ਆਉਣ ਵਾਲੇ ਸਮੇਂ 'ਚ ਜੋ ਮਰਜ਼ੀ ਹੋ ਜੇ, ਆਉਣੀ ਕਾਂਗਰਸ ਹੀ ਆ। Thank you ਭਾਜੀ।
ਦੋ ਹਜ਼ਾਰ ਸਤਾਈ ਚ ਸੀਐਮ ਦਾ ਚਿਹਰਾ ਕਿਹੜਾ ਵੇਖਣਾ ਜੇ?
ਹਾਂਜੀ।
ਮੁੱਖ ਮੰਤਰੀ ਕਿਹੜਾ ਬਣਾਉਣਾ ਸਤਾਈ ਚ?
ਭਗਵੰਤ ਮਾਨ ਦੂਜਾ ਬਣਾਵਾਂਗੇ, ਅੰਮ੍ਰਿਤਪਾਲ।
ਉਹ ਤੇ ਅੱਗ ਲਾਈ ਉਹਨੇ ਕਹਿੰਦੇ ਪੰਜਾਬ 'ਚ।
ਨਹੀਂ ਅੱਗ ਲੱਗੀ, ਬੁਝਾਉਣੀ ਉਹਨੇ, ਅੰਮ੍ਰਿਤਪਾਲ ਬਣਾਵਾਂਗੇ।
ਜ਼ਿਆਦਾਤਰ। ਹਾਂਜੀ ਭਾਈ।
ਸਾਡੀ ਇਹੋ ਮੰਗ ਆ ਵੀ ਸਾਨੂੰ ਅੰਮ੍ਰਿਤਪਾਲ ਭਾਈ ਸਿੰਘ ਚਾਹੀਦਾ।
ਐਸਪੀ ਸਾਹਿਬ ਦੀ ਵੀਡੀਓ ਵਾਇਰਲ ਹੋਈ ਵੇਖੀ, ਉਹ ਕਹਿੰਦੇ ਅੱਗ ਲਾਈ ਅੰਮ੍ਰਿਤਪਾਲ ਨੇ ਪੰਜਾਬ 'ਚ।
ਇਹ ਗੱਲ ਦਾ ਨਹੀਂ ਭਾਜੀ, ਮੈਂ ਨਹੀਂ
ਪਰ ਉਹਨਾਂ ਨੇ ਕੁੜੀਆਂ ਨਾਲ ਚੈਟਾਂ ਵਾਇਰਲ ਹੋਣ ਡਿਆ ਕਹਿੰਦੇ।
ਨਹੀਂ, ਇਹ ਤੇ ਧੋਖਾ ਹੁੰਦਾ ਦੇਣਾ।
ਹਾਂ।
ਹਾਂਜੀ।
ਧੰਨਵਾਦ ਜੀ। ਦੋ ਹਜ਼ਾਰ ਸਤਾਈ ਚ ਮੁੱਖ ਮੰਤਰੀ ਕਿਹੜਾ ਚਾਹੁੰਦੇ ਜੇ?
ਹਾਂਜੀ।
ਮੁੱਖ ਮੰਤਰੀ ਕਿਹੜਾ ਬਣਨਾ ਚਾਹੀਦਾ?
ਕਿਹੜਾ ਦੱਸੀਏ?
ਤੁਹਾਨੂੰ ਪਤਾ ਉਹ ਜਿਹਨੂੰ ਵੋਟ ਪਾਉਣੀ ਤਾਂ।
ਓਏ ਸਾਂਝੀਆਂ ਮਿੰਜੀਆਂ ਪਾ ਦੇਣੀਆਂ।
ਸਾਂਝੇ ਮੇਰੀਆਂ। ਤੁਹਾਨੂੰ ਲੱਗਦਾ ਕੋਈ ਨਹੀਂ? ਦੋ ਹਜ਼ਾਰ ਸਤਾਈ C M ਦਾ ਚਿਹਰਾ ਕਿਹੜਾ ਵੇਖਣਾ ਚਾਹੁੰਦੇ ਭਾਈ?
ਦੱਸੋ ਬਾਬਾ ਜੀ। ਆ ਬਾਬਾ ਬਾਬਾ ਜੀ ਦੱਸਣਗੇ, ਕੋਈ ਨਹੀਂ, ਦੱਸੋ ਦੱਸੋ ਜੀ।
ਤੁਸੀਂ ਦੱਸ ਦਿਓ, ਨੌਜਵਾਨ ਜੇ।
ਦੋ ਹਜ਼ਾਰ ਸਤਾਈ ਚ ਵੇਖੋ, ਹੁਣ ਸਾਰਿਆਂ ਦਾ ਇੱਕੋ ਜਿਹਾ ਹੀ ਆ ਅਜੇ ਦੇ ਪ੍ਰੋਗਰਾਮ।
ਹਾਂ,
ਹੁਣ ਵੇਖੋ ਕਿਹੜਾ ਆਉਂਦਾ, ਕਿਹੜਾ ਨਹੀਂ ਆਉਂਦਾ।
ਅੱਛਾ, ਮੰਨ ਲਓ
ਅਜੇ ਆਹ ਵੇ ਜਦੋਂ ਆ ਮਾਹੌਲ ਵੇਖੀਏ, ਮਾਹੌਲ ਦੇ ਹਿਸਾਬ ਨਾਲ ਤੇ ਵੇ ਬਰਾਬਰ ਜਿਹਾ ਹੀ ਆ।
ਇਹ ਕੰਮ ਡਾਵਾਂ ਡੋਲ ਹੀ ਚੱਲਣ ਡਿਆ ਤਾਂ।
ਅਜੇ ਕੰਮ ਡਾਵਾਂ ਡੋਲ ਹੀ ਆ। ਹਾਂਜੀ।
ਦੋ ਹਜ਼ਾਰ ਸਤਾਈ ਚ C M ਦਾ ਚਿਹਰਾ ਕਿਹੜਾ ਵੇਖਣਾ ਚਾਹੁੰਦੇ ਜੇ ਜੀ? ਮੁਖੜਾ ਖੋਲ ਲਓ ਮਾੜਾ ਜਿਹਾ।
ਹੁਣ ਨਾ ਨਾ ਹੀ ਲੈ ਅੰਮ੍ਰਿਤਪਾਲ ਸਿੰਘ ਦਾ।
ਅੰਮ੍ਰਿਤਪਾਲ ਸਿੰਘ ਦਾ।
ਹਾਂਜੀ ਹਾਂਜੀ।
ਉਹਦੇ ਕੁੜੀਆਂ ਨਾਲ ਚੈਟਾਂ ਉਹਨਾਂ ਦੀਆਂ ਵਾਇਰਲ ਹੋਣ ਡੀਆਂ।
ਇਹ ਤਾਂ ਝੂਠੀਆਂ ਫਲਾਣਾ ਡਾਉਂਦੇ ਆ, ਕੋਈ ਗੱਲ ਨਹੀਂ ਇਹੋ ਜਿਹੀ ਹੈਗੀ।
ਹਾਂ,
ਜੋ ਮਰਜੀ
ਐਸਪੀ ਹਰਪਾਲ ਸਿੰਘ ਕਹਿਣ ਡੇ ਉਹਨਾਂ ਪੰਜਾਬ ਚ ਅੱਗ ਲਾਈ ਆ।
ਉਹ ਅੱਗ ਲਾਉਣ ਨੂੰ ਤਾਂ ਬਥੇਰਾ ਕੋ ਕਹੀ ਜਾਂਦੇ ਲੋਕੀ, ਝੂਠ ਤਬਾਨ ਮਾਰੀ ਜਾਂਦੇ ਆ।
ਹਾਂ, ਅੰਮ੍ਰਿਤਪਾਲ ਹੀ।
ਹਾਂਜੀ, ਅੰਮ੍ਰਿਤਪਾਲ ਆਏਗਾ ਆਉਣ ਵਾਲੇ ਸਮੇਂ।
ਦੋ ਹਜ਼ਾਰ ਸਤਾਈ ਚ C M ਦਾ ਚਿਹਰਾ ਕਿਹੜਾ ਵੇਖਣਾ ਪਸੰਦ ਕਰਦੇ ਭਾਜੀ? ਉਹ ਦੱਸ ਦਿਓ ਯਾਰ, ਵੋਟਾਂ ਪਾਉਣੀਆਂ ਤੁਸੀਂ।
ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ।
ਹਾਂਜੀ, ਭਗਵੰਤ ਮਾਨ ਜੀ। ਤੁਹਾਡੇ ਵੱਲੋਂ ਜੀ? ਭਗਵੰਤ ਮਾਨ। ਚਲੋ ਜੀ, ਧੰਨਵਾਦ ਜੀ। ਵੱਖ-ਵੱਖ ਦੋ ਹਜ਼ਾਰ ਸਤਾਈ ਚ C M ਦਾ ਚਿਹਰਾ ਕਿਹੜਾ ਵੇਖਣਾ ਚਾਹੁੰਦੇ ਆ?
ਜਿਹੜਾ ਮਰਜ਼ੀ ਦੱਸ ਦੇ, ਜਿਹੜਾ ਮਰਜ਼ੀ ਦੱਸ ਦੇ, ਜਿਹੜਾ ਮਰਜ਼ੀ ਦੱਸ ਦੇ।
ਹੈ, ਉੱਚੀ ਬੋਲ ਮਾੜਾ ਜਿਹਾ। C M ਦਾ ਚਿਹਰਾ ਕਿਹੜਾ ਵੇਖਣਾ ਚਾਹੁੰਦੇ ਦੋ ਹਜ਼ਾਰ ਸਤਾਈ ਚ?
ਅੰਮ੍ਰਿਤਪਾਲ ਦਾ।
ਉਹਨਾਂ ਉੱਤੇ ਤੇ ਐਲੀਗੇਸ਼ਨ ਕਹਿੰਦੇ ਕੁੜੀਆਂ ਨਾਲ ਚੈਟਾਂ ਕਰਦੇ।
ਕੋਈ ਨਹੀਂ, ਆ ਜਾਣਾ, ਸਭ ਕੁਝ ਹੋ ਜਾਣਾ।
ਐਸਪੀ ਸਾਹਿਬ ਕਹਿੰਦੇ ਆ ਕਿ ਉਹ ਅੱਗ ਲਾਈ ਉਹਨਾਂ ਪੰਜਾਬ 'ਚ।
ਉਹ ਮਹਾਰਾਜ ਜਾਣਦਾ ਹੁਣ।
ਹਾਂ, ਪੱਕਾ ਮਨ ਬਣਾ ਲਿਆ ਰਗਾ ਅੰਮ੍ਰਿਤਪਾਲ ਜਿਤਾਉਣਾ।
ਮਾ ਇਸ ਤਰ੍ਹਾਂ ਹੀ ਆ।
ਤੁਹਾਡੇ ਭਾਜੀ ਕੀ ਵਿਚਾਰ ਨੇ ਦੋ ਹਜ਼ਾਰ ਸਤਾਈ ਦੀਆਂ ਵੋਟਾਂ 'ਚ?
ਭਾਈ ਜਿਤਨਾ ਹੀ ਅੰਮ੍ਰਿਤਪਾਲ ਨੇ ਆ ਆ ਨਵੇਂ ਮੌਕਾ ਦਿੱਤਾ, ਇਹ ਉਹ ਸਾਲੇ ਉਹਨਾਂ ਨੇ ਵੀ ਉੱਤੋਂ ਨਿਕਲੇ, ਇਹ ਉਹਨਾਂ ਨਾਲ ਵੀ ਉੱਤੇ ਨਿਕਲੇ।
ਨਹੀਂ ਨਹੀਂ, ਗੱਲ ਨਹੀਂ ਕਰਨੀ, ਗੱਲ ਨਹੀਂ ਕਰਨੀ। ਉਹ ਤੇ ਨਸ਼ੇ ਛਡਾਉਣ ਡੇ ਆ, ਲੋਕਾਂ ਦੇ ਘਰ ਢਾਉਣ ਡੇ ਤੇ ਨਸ਼ਾ ਛੁਡਾ ਕਰਾਂਦੇ, ਹੋਰ ਕੀ ਕਰਨ?
ਆ ਸਾਰੀਆਂ ਪੈਲੀਆਂ ਖੋਲੀਆਂ ਸਾਡੀਆਂ ਤੇ ਭੈਣ ਚੋ ਡੀਲਰ ਬਣ ਗਏ ਆ, ਛਡਾਉਣ ਕੀਤਾ ਆ।
ਹਾਂ,
ਸਾਰਾ ਨਸ਼ਾ ਹੀ ਇਹ ਵੇਚਣ ਦਾ ਆ, ਜਿਹਦੀ ਸਰਕਾਰ ਉਹੀ ਨਸ਼ਾ ਵੇਚਦਾ। ਪਹਿਲਾਂ ਕਹਿੰਦੇ ਸੀ ਇਹ ਅਕਾਲੀ ਵੇਚਦੇ ਆ, ਕਦੀ ਕਾਂਗਰਸੀ ਵੇਚਦੇ, ਹੁਣ ਤੇ ਇਹਨਾਂ ਦਾ ਸਭ ਕੁਝ ਇਹ ਬੰਦ ਕਰਾ ਲੈਣ।
ਅੱਛਾ,
ਹੁਣ ਤੇ ਇਹਨਾਂ ਦੇ ਹੱਥ ਵਾਸੀ ਆ ਸਭ ਕੁਝ, ਤੇ ਇਹ ਬੰਦ ਕਰਾਉਣ।
ਹੂੰ,
ਹੁਣ
ਨਹੀਂ ਉਹ ਕਰਾਉਣ ਡੇ, ਉਹ ਕਹਿੰਦੇ ਦੱਸੇ ਦੱਸੋ ਸਾਨੂੰ ਨਸ਼ੇ ਵੇਚਦਾ ਕੌਣ?
ਨਸ਼ਾ ਵੇਚਦਾ ਕਿੱਥੇ ਨਹੀਂ ਆ, ਥਾਂ ਥਾਂ ਤੇ ਨਸ਼ਾ ਵਿਕਣ ਦਿਆ ਵਾ, ਘਰ ਘਰ ਨਸ਼ਾ ਵਿਕਣ ਦਿਆ।
ਤੇ ਉਹ ਨੌਜਵਾਨੋਂ ਨਸ਼ੇ ਵੇਚਣ ਡੇ ਕਿ ਬੰਦ ਹੋ ਗਏ?
ਵੇਖੰਦੇ ਵੇਖੰਦੇ ਭਾਜੀ।
ਕਿਉਂ ਭਾਜੀ, ਅਜੇ ਫੁੱਲ ਉਦਾਂ ਹੀ ਵੇਚਣ ਡੇ ਅਜੇ ਵੀ?
ਵਿਕੰਦੇ ਆ ਭਾਜੀ ਅਜੇ ਪੰਜ, ਅਜੇ ਵੀ ਉੱਦਾਂ ਹੀ ਵਿਕੰਦੇ ਆ।
ਹਾਂ,
ਤੇ ਨਹੀਂ ਉਹਨਾਂ ਕਰਨਾ।
ਦੋ ਹਜ਼ਾਰ ਸਤਾਈ ਚ C M ਦਾ ਚਿਹਰਾ ਕਿਹਨੂੰ ਵੇਖਣਾ ਚਾਹੁੰਦੇ ਜੀ?
ਹੁਣ ਤੇ ਅੰਮ੍ਰਿਤਪਾਲ ਹੀ ਆ।
ਚਲੋ ਕੋਈ ਆਵੇ ਜੋ ਵ- ਵਧੀਆ ਆਵੇ, ਕੋਈ ਵੀ ਇਨਸਾਨ ਜਿੱਦਾਂ ਮਰਜ਼ੀ ਆ, ਸਾਡੇ ਤਰੱਕੀ ਹੋਣੀ ਚਾਹੀਦੀ ਪੰਜਾਬ ਦੀ ਪੂਰੀ ਵਧੀਆ।
ਠੀਕ ਆ, ਨਸ਼ਾ ਨੁਸ਼ਾ ਸਾਰਾ ਐ ਮੁੱਕ ਜਾਣਾ ਚਾਹੀਦਾ ਵਾ। ਜਿਹੜਾ ਵਧੀਆ ਗਾਂਹ ਦੀ ਜਿਹੜੇ ਯੂਥ ਆ, ਵਧੀਆ ਵਧੀਆ ਸਾਰਾ ਲਾਈਫ ਵੀ ਵਧੀਆ ਲੰਘੇ, ਸਾਰਾ ਵਧੀਆ ਹੋਵੇ, ਸਾਰਾ ਜੋ ਵੀ ਜੋ ਸਿਸਟਮ ਹੈ ਨਾ ਵਧੀਆ ਵਧੀਆ।
ਪਰ ਆਪਾਂ ਪਿਛਲੀ ਵਾਰੀ ਬਦਲਾਅ ਜਦੋਂ ਲੈ ਕੇ ਆਏ ਸਾਰੇ ਜਾਣੇ ਵਧੀਆ ਦਾ ਕਰਕੇ ਪਾਈਆਂ ਸੀ।
ਵਧੀਆ ਕਰਕੇ ਤੇ ਪਾਈਆਂ, ਦੇਖੋ ਨਾ ਨਸ਼ਾ ਫਿਰ ਕਿਉਂ ਨਹੀਂ ਫਿਰ ਬੰਦ ਹੁੰਦਾ? ਹਜੇ ਵੀ ਕਿੰਨਾ ਵਿਕਦੇ ਆ ਪਿੰਡਾਂ 'ਚ।
ਉਹ ਕਹਿੰਦੇ ਚਿੜੀ ਚੂੰ ਨਹੀਂ ਕਰਨ ਦੇਣਾ।
ਚਿੜੀ ਚੂੰ, ਚਿੜੀਆਂ ਦੇ ਵਾਧੂ ਚੂੰ ਕਰਦੇ, ਇਹਨਾਂ ਨੂੰ ਸੰਦੇ ਬੋਲੇ ਹੋ ਗਏ ਆ। ਚਿੜੀਆਂ ਦੇ ਵਾਧੂ ਚੂੰ ਕਰਨੀਆਂ, ਕੌਣ ਕਹਿੰਦਾ ਚਿੜੀ ਚੂੰ ਨਹੀਂ ਕਰਨ ਦੀ?
ਆ ਸਾਰੇ ਕਹਿੰਦੇ ਆਮ ਆਦਮੀ ਪਾਰਟੀ
ਕਹਿੰਦੇ ਸਾਡੇ ਜਿਹੜੇ ਨਾਲ ਦੇ ਸਾਰੇ ਕਹਿੰਦੇ ਚਿੜੀ ਚੂੰ ਕਰਨ ਦੀ ਆ।
ਪਿੰਡ ਕਿਹੜਾ?
ਸਾਡਾ ਪਿੰਡ ਝਬਾਲ, ਤਰਨਤਾਰਨ ਜ਼ਿਲ੍ਹਾ।
ਉੱਥੇ ਵਿਕਦਾ ਨਸ਼ਾ?
ਵਾਧੂ ਵਿਕਣ ਦਿਆ ਵਾ, ਫੁੱਲ ਵਿਕਦਾ।
ਹਾਂਜੀ, ਪੂਰਾ ਵੇਚਦਾ ਪਿਆ।
ਕੋਈ ਸਰਪੰਚ, ਕੋਈ ਐਸਪੀ ਸਾਹਿਬ ਦੇ ਉੱਥੇ ਨਵੇਂ ਆਏ ਨੇ ਐਸਪੀ ਸਾਹਿਬ।
ਐਸਪੀ ਸਾਹਿਬ ਚਲ ਗਿਆ, ਕੋਈ ਕਾਰਵਾਈ ਨਹੀਂ ਹੁੰਦੀ।
ਅੱਛਾ, ਫੁੱਲ ਹੀ ਵਿਕਣ ਡਿਆ ਉੱਥੇ?
ਫੁੱਲ ਹੀ ਵਿਕਣ ਚਿੱਟਾ ਗਲੀਆਂ 'ਚ ਸ਼ਰੇਆਮ।
ਲੋਕਾਂ ਦਾ ਕਹਿਣਾ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਹੈ, ਸੱਤਾ ਵਿੱਚ ਆਉਣ ਤੋਂ ਪਹਿਲਾਂ ਉਹਨਾਂ ਵਾਅਦਾ ਕੀਤਾ ਸੀ ਕਿ ਜਿਹੜਾ ਨਸ਼ਾ ਵਾ ਉਹਨੂੰ ਠੱਲ ਪਾਈ ਜਾਊਗੀ, ਪਰ ਦੇਖਿਆ ਜਾਵੇ ਤਾਂ ਅਜੇ ਵੀ ਜਿਹੜਾ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਬਹੁਤ ਜ਼ਿਆਦਾ ਜਿਹੜਾ ਨਸ਼ੇ ਦਾ ਉਹ ਦਰਿਆ 'ਚ ਪੰਜਾਬ ਦੇ ਵਿੱਚ ਵਗਦਾ ਹੋਇਆ ਦਿਖਾਈ ਦੇ ਰਿਹਾ ਹੈ। ਇਹ ਲੋਕਾਂ ਦਾ ਕਹਿਣਾ ਹੈ, ਕੋਈ ਝਬਾਲ ਤੋਂ ਆਇਆ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ ਹੈ। ਬਾਕੀ ਆਪਣਾ ਆਪਣੇ ਟੈਪ ਤੇ ਗੱਲਬਾਤ ਕਰਦੇ ਹਾਂ। ਭਾਈ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਦੋ ਹਜ਼ਾਰ ਸਤਾਈ ਵਿੱਚ ਸੀਐਮ ਦਾ ਚਿਹਰਾ ਕਿਹਨੂੰ ਵੇਖਣਾ ਚਾਹੁੰਦੇ?
ਵੇਖੋ ਜੀ, ਜਿੱਦਾਂ ਕਿ ਪ੍ਰੇਮ ਕਰਦੇ ਆ ਭਗਵੰਤ ਮਾਨ ਸਿੰਘ ਜੀ ਹਣੀ ਪੰਜਾਬ ਦੇ ਨਾਲ, ਜਿਹੜੇ ਜਿਹੜੇ ਮੁੱਦਿਆਂ ਨੂੰ ਉਹਨਾਂ ਨੇ ਹੱਥ ਪਾਇਆ ਅਜੇ ਤੱਕ ਪਿਛਲੇ ਕਿਸੇ ਮੁੱਖ ਮੰਤਰੀ ਨੇ ਨਹੀਂ ਪਾਇਆ ਜੀ। ਤੇ ਇਸ ਕਰਕੇ
ਲੋਕ ਕਹਿ ਰਹੇ ਨੇ ਨਸ਼ੇ ਅਜੇ ਉਦਾਂ ਹੀ ਵਿਕੀ ਜਾ ਰਹੇ।
ਨਹੀਂ, ਨਸ਼ੇ ਤੇ ਫਿਰ ਸਾਨੂੰ ਵੀ ਸਾਰਿਆਂ ਨੂੰ ਸਾਥ ਦੇਣਾ ਪੈਣਾ ਜੀ, ਤੇ ਆਪਣੇ ਵੱਲੋਂ ਸਰਕਾਰ ਤੇ ਆਪਣੀ ਕੋਸ਼ਿਸ਼ ਪੂਰੀ ਕਰ ਰਹੀ ਆ, ਪਰ ਸਾਨੂੰ ਆਪ ਵੀ ਲਾਮਬੰਦ ਹੋਣਾ ਪੈਣਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਦਾ ਜਿਹੜਾ ਚਿਹਰਾ ਉਹ ਬਿਲਕੁਲ ਸਪਸ਼ਟ ਹੈ ਜੀ, ਉਹਨਾਂ ਦਾ ਸਾਥ ਦਈਏ ਤੇ ਪੰਜਾਬ 'ਚ ਖੁਸ਼ਹਾਲੀ ਆ ਸਕਦੀ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।